ਬਾਬਾ ਫਰੀਦ ਯੂਨੀਵਰਸਿਟੀ ਫ਼ਰੀਦਕੋਟ ਦੇ ਵਾਈਸ ਚਾਂਸਲਰ ਡਾਕਟਰ ਰਾਜੀਵ ਸੂਦ ਜੀ ਨੇ ਅੱਜ ਤੋਂ ਕਰੀਬ 2 ਸਾਲ ਪਹਿਲਾਂ ਆਪਣਾ ਅਹੁਦਾ ਸੰਭਾਲਿਆ ਸੀ। ਇਹਨਾਂ ਨੇ ਆਪਣੇ ਇਸ ਕਾਰਜਕਾਲ ਦੌਰਾਨ ਪ੍ਰਬੰਧਕੀ ਤੌਰ ਤੇ ਅਤੇ ਯੂਨੀਵਰਸਿਟੀ ਦੇ ਅੰਦਰ ਚੱਲਦੇ ਸ੍ਰੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੇ ਹਸਪਤਾਲ ਵਿੱਚ ਬੇਹੱਦ ਸ਼ਲਾਘਾਯੋਗ ਵਿਕਾਸ ਕੀਤਾ ਹੈ। ਸਾਡੀ ਸੰਸਥਾ ਲਾਰਡ ਬੁੱਧਾ ਚੈਰੀਟੇਬਲ ਟਰੱਸਟ ਦੀ ਫ਼ਰੀਦਕੋਟ ਇਕਾਈ ਅੱਜ ਡਾਕਟਰ ਸਾਹਿਬ ਨੂੰ ਇਸ ਕੰਮ ਲਈ ਵਧਾਈ ਦੇਣ ਵਾਸਤੇ ਆਈ ਹੈ। ਅਜੇ ਪਿਛਲੇ ਦਿਨੀਂ ਹੀ ਡਾਕਟਰ ਸਾਹਿਬ ਅਤੇ ਸਾਡੇ ਹਲਕਾ ਵਿਧਾਇਕ ਸਰਦਾਰ ਗੁਰਦਿੱਤ ਸਿੰਘ ਸੇਖੋਂ ਸਾਹਿਬ ਦੇ ਸਾਂਝੇ ਯਤਨਾਂ ਨਾਲ ਯੂਨੀਵਰਸਿਟੀ ਵਿੱਚ 75 MBBS ਦੀਆਂ ਸੀਟਾਂ ਹੋਰ ਆਈਆਂ ਹਨ। ਇਸ ਦੇ ਨਾਲ ਹੀ ਲੁਧਿਆਣਾ ਵਿਖੇ ਨਵਾਂ ਕਾਲਜ ਖੋਲ੍ਹਿਆ ਗਿਆ ਹੈ। ਸਾਨੂੰ ਇਹ ਵੀ ਦੱਸਿਆ ਗਿਆ ਹੈ ਕਿ ਇੱਥੇ ਯੂਨੀਵਰਸਿਟੀ ਦੇ ਅੰਦਰ ਅਗਨੀਵੀਰਾਂ ਲਈ ਸਕਿੱਲ ਸੈਂਟਰ ਵੀ ਬਣਾਇਆ ਗਿਆ ਹੈ। ਸਾਡੇ ਇੱਕ NGO ਹੋਣ ਦੇ ਨਾਤੇ ਸਾਡਾ ਕਰਮਚਾਰੀਆਂ ਨਾਲ ਅਤੇ ਆਮ ਸਮਾਜ ਦੇ ਲੋਕਾਂ ਨਾਲ ਵਾਹ ਪੈਂਦਾ ਰਹਿੰਦਾ ਹੈ। ਇੱਕ ਗੱਲ ਬੜੀ ਸਪਸ਼ਟ ਹੋਈ ਹੈ ਕਿ ਯੂਨੀਵਰਸਿਟੀ ਅੰਦਰ ਜੋ ਵੀ ਹੁਣ ਤੱਕ ਕੰਮ ਹੋਏ ਹਨ, ਡਾਕਟਰ ਰਾਜੀਵ ਸੂਦ ਜੀ ਦੀ ਅਗਵਾਈ ਹੇਠ ਅਤੇ ਸਾਡੇ ਹਲਕੇ ਦੇ MLA Sekhon ਸਾਹਿਬ ਦੇ ਯੋਗਦਾਨ ਨਾਲ ਉਹ ਸਾਰੇ ਨਿਯਮਾਂ ਅਨੁਸਾਰ ਅਤੇ ਨਿਰਧਾਰਤ ਸ਼ਰਤਾਂ ਅਨੁਸਾਰ ਹੀ ਪੂਰੇ ਕੀਤੇ ਗਏ ਹਨ। ਇਸ ਦੇ ਨਾਲ ਸਾਨੂੰ ਇਸ ਗੱਲ ਦੀ ਵੀ ਬੇਹੱਦ ਖੁਸ਼ੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਬਹੁਤ ਸਾਰੀਆਂ ਨਿਯੁਕਤੀਆਂ ਅਤੇ ਪ੍ਰਮੋਸ਼ਨਾਂ ਲਟਕੀਆਂ ਹੋਈਆਂ ਸਨ। ਡਾਕਟਰ ਸਾਹਿਬ ਨੇ ਅਹੁਦਾ ਸੰਭਾਲਦਿਆਂ ਹੀ ਇਸ ਕੰਮ ਵਿੱਚ ਬੜੀ ਤੇਜ਼ੀ ਲਿਆਂਦੀ। ਮੈਨੂੰ ਇਹ ਗੱਲ ਦੱਸਣ ਵਿੱਚ ਬੜੀ ਖੁਸ਼ੀ ਹੋ ਰਹੀ ਹੈ ਕਿ ਡਾਕਟਰ ਸਾਹਿਬ ਨੇ ਇੱਕੋ ਹੀ ਨੀਤੀ ਅਪਣਾਈ ਹੋਈ ਹੈ, ਜੋ ਵੀ ਕੋਈ ਕਰਮਚਾਰੀ ਆਵੇ, ਆਪਣਾ ਬਣਦਾ ਹੱਕ ਲੈ ਕੇ ਜਾਵੇ। ਇਸ ਨੀਤੀ ਦੇ ਚੱਲਦਿਆਂ ਉਹਨਾਂ ਨੇ ਸਾਰੇ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਅਤੇ ਬਣਦੇ ਹੱਕ ਦਿੱਤੇ ਹਨ। ਮੈਂ ਜਗਦੀਸ਼ ਰਾਏ ਟੋਸੀਵਾਲ, ਲਾਰਡ ਬੁੱਧਾ ਚੈਰੀਟੇਬਲ ਟਰੱਸਟ ਦਾ ਸੰਸਥਾਪਕ ਚੇਅਰਮੈਨ ਹਾਂ ਅਤੇ ਇਸ ਸਾਰੇ ਨੇਕ ਕਾਰਜਾਂ ਲਈ ਅਤੇ ਪ੍ਰਬੰਧਕੀ ਕਾਰਜ ਕੁਸ਼ਲਤਾ ਲਈ ਡਾਕਟਰ ਸੂਦ ਸਾਹਿਬ ਅਤੇ ਸਾਡੇ MLA Sekhon ਸਾਹਿਬ ਨੂੰ ਵਧਾਈ ਦਿੰਦਾ ਹਾਂ। ਅੱਜ ਸਾਡੀ ਸੰਸਥਾ ਵੱਲੋਂ ਅਸੀਂ ਇਹਨਾਂ ਦੀਆਂ ਸੇਵਾਵਾਂ ਬਦਲੇ ਸਨਮਾਨਿਤ ਕਰਨ ਵਾਸਤੇ ਆਏ ਹਾਂ। ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਡੇ ਸਾਰਿਆਂ ਤੋਂ ਰਜ਼ਾ ਲੈਂਦਾ ਹਾਂ। ਧੰਨਵਾਦ।
ਸਕਿੱਲ ਦੇ ਵਿੱਚ ਤੇ ਇਹ ਬਹੁਤ ਵਧੀਆ ਉਪਰਾਲਾ ਹੈ ਜੀ।
ਦੇਖੋ, ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਨੇ ਕੁਝ ਕੋਰਸਿਸ ਆਇਡੈਂਟੀਫਾਈ ਕੀਤੇ। ਜੇ ਤੁਸੀਂ ਉਹ ਕੋਰਸ ਕਰਾਉਂਦੇ ਆ ਤੇ ਤੁਹਾਨੂੰ ਰਹਿਣਾ ਵੀ ਫ੍ਰੀ ਹੈ, ਖਾਣਾ ਵੀ ਫ੍ਰੀ ਹੈ ਤੇ ਤੁਹਾਡੀ ਐਜੂਕੇਸ਼ਨ ਵੀ, ਟਿਊਸ਼ਨ ਫੀ ਵੀ ਫ੍ਰੀ ਕਰ ਦਿੰਦੇ ਆ। ਤੇ ਇੱਥੇ ਅਸੀਂ ਉਸ ਵਿੱਚ ਰਿਸਟ੍ਰਿਕਟ ਨਹੀਂ ਕੀਤਾ। ਅਸੀਂ 10+2 ਦੇ ਬੱਚੇ ਜਿਹੜੇ ਆ, ਉਹਨਾਂ ਨੂੰ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਨਾਲ ਕੰਟੈਕਟ ਕਰ ਰਹੇ ਤੇ ਉਹਨਾਂ ਨੂੰ ਐਨਕਰੇਜ ਕਰ ਰਹੇ ਕਿ ਤੁਸੀਂ ਸਕਿਲਿੰਗ ਕਰੋ। ਤੇ ਅਸੀਂ ਉਹ ਵਾਲੇ ਕੋਰਸ ਵੀ ਕਰ ਰਹੇ ਹਾਂ ਜਿੱਥੇ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਨੇ ਹਾਲੇ ਤਾਈਂ ਕੋਈ ਸਪੋਰਟ ਨਹੀਂ ਦਿੱਤੀ ਹੈ, ਤੇ ਉਹ ਕੋਰਸ ਵੀ ਹੋਣਗੇ। ਸਾਡੇ ਜਿਹੜੇ ਨੌ ਕੋਰਸ ਹੈ, ਉਹ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਸਪੋਰਟ ਕਰ ਰਿਹਾ ਤੇ ਅਸੀਂ ਆਫਰ ਦਿੱਤੀ ਹੈ 200 ਕੋਰਸ। ਤੇ ਬਹੁਤ ਜਲਦੀ ਅਸੀਂ ODL ਵੀ ਸ਼ੁਰੂ ਕਰ ਰਹੇ ਹਾਂ, ਆਨਲਾਈਨ ਡਿਜੀਟਲ ਲਰਨਿੰਗ। ਤੇ ਉਹਦੇ ਵਿੱਚ ਇਹ ਹੋਏਗਾ ਕਿ ਕੁਝ ਟਾਈਮ ਫਿਜ਼ੀਕਲੀ ਸਪੈਂਡ ਕਰਕੇ ਬਾਕੀ ਆਨਲਾਈਨ ਹੋ ਜਾਏਗਾ। ਤੇ ਜਿਹੜਾ ਡਿਜੀਟਲ ਆਨਲਾਈਨ ਈ ਐਜੂਕੇਸ਼ਨ ਹੈ, ਉਹ ਵੀ ਇੰਟਰੋਡਿਊਸ ਹੋ ਰਿਹਾ ਹੈ। ਸਾਡੀ ਯੂਨੀਵਰਸਿਟੀ ਪਹਿਲੀ ਯੂਨੀਵਰਸਿਟੀ ਬਣ ਗਈ ਹੈ ਟੋਟਲ ਈ ਰਿਸੋਰਸਿਸ, ਸਾਰੀ ਐਜੂਕੇਸ਼ਨ ਈ ਰਿਸੋਰਸਿਸ।
ਇਹ ਸਰ ਤੁਹਾਡੀ ਵਧੀਆ ਸੁਹਿਰਦ ਸੋਚ ਕਾਰਨ, ਚੰਗੀ ਸੋਚ ਕਾਰਨ ਵੀ ਇਹ ਸਾਰਾ ਕੁਝ ਹੋ ਰਿਹਾ ਹੈ। ਪਹਿਲਾਂ ਵੀ ਚਲੋ ਵੀਸੀ ਸਾਹਿਬ ਰਹੇ ਆ, ਪਰ ਉਹ ਇੰਨਾ ਨਹੀਂ ਸੋਚਦੇ ਸੀ ਜਿੰਨਾ ਤੁਸੀਂ ਇੰਨਾ ਕੁਝ ਲਿਆਤਾ। ਇੱਕ ਨਾ ਇਤਿਹਾਸ ਹੀ ਇਹ ਬਣ ਗਿਆ ਵੀ ਤੁਸੀਂ ਬਹੁਤ ਕੁਝ ਚੰਗੀਆਂ ਮਸ਼ੀਨਾਂ ਲਿਆਂਦੀਆਂ।
ਚਲੋ, ਇਹ ਤਾਂ ਬਹੁਤ ਅੱਛੀ ਗੱਲ ਹੈ ਜੇ ਤੁਸੀਂ ਸਾਰੇ ਐਪਰੀਸ਼ੀਏਟ ਕਰ ਰਹੇ ਹੋ।
ਹਾਂਜੀ, ਬਿਲਕੁਲ, ਐਪਰੀਸ਼ੀਏਟ ਚੰਗੇ ਕੰਮ ਵਾਸਤੇ।
ਜਿਹੜੀ ਸੋਸ਼ਲ ਆਰਗੇਨਾਈਜੇਸ਼ਨਸ ਹੈ, ਮੀਡੀਆ ਹੈ ਤੇ ਪੋਲੀਟੀਕਲ ਪੀਪਲ ਹੈ ਤੇ ਸਾਡਾ ਬਿਊਰੋਕ੍ਰੇਸੀ ਹੈ, ਇਹ ਸਾਰੇ ਮਿਲ ਕੇ ਚੱਲਣ ਤਾਂ ਮੇਰਾ ਖਿਆਲ ਇਹ ਰਿਮੋਟ ਯੂਨੀਵਰਸਿਟੀ ਹੈ, ਰਿਮੋਟ ਏਰੀਆ ਵਿੱਚ ਐਂਡ ਕਈ ਚੀਜ਼ਾਂ ਵਿੱਚ ਅਸੀਂ ਬਾਕੀ ਯੂਨੀਵਰਸਿਟੀਜ਼ ਜਿਹੜੀ ਪੂਰੇ ਇੰਡੀਆ ਦੀ ਹੈ, ਉਸ ਤੋਂ ਅੱਗੇ ਨਿਕਲ ਗਏ।
ਬਿਲਕੁਲ ਜੀ।
ਤੇ ਇਹ ਪੇਸ ਚਲਦੀ ਰਹੇ ਤੇ ਅੱਛਾ ਹੈ, ਸਾਰੇ ਮਿਲ ਜੁਲ ਕੇ। ਹੁਣ ਇੱਕ ਵਰਕ ਕਲਚਰ ਹੁੰਦਾ ਹੈ, ਇੱਕ ਆਦਤ ਹੁੰਦੀ ਹੈ। ਆਦਤ ਮੈਨੂੰ ਲੱਗਦਾ ਹੈ ਕਿ ਸਾਡੇ ਜਿਹੜੇ EMPLOYEES ਹੈ, ਸਾਡੇ ਜਿਹੜੇ ਇੱਥੇ ਵਰਕਰਸ ਹੈ, ਸਟੂਡੈਂਟਸ ਹੈ, ਉਹਨਾਂ ਨੂੰ ਹੁਣ ਡਿਵੈਲਪਮੈਂਟ ਦੀ ਆਦਤ ਪੈ ਰਹੀ ਹੈ ਤੇ ਉਹ ਇਹ ਆਦਤ ਬਣ ਜਾਏ ਤੇ ਇਹ ਅੱਗੇ ਵਧਦੇ ਜਾਣਗੇ। ਇੱਕ ਵਾਰੀ ਆਦਤ ਪੈ ਗਈ ਤੇ ਪੈ ਗਈ ਯੂਨੀਵਰਸਿਟੀ ਦੇ ਬੰਦੇ।
ਜਿਹੜੇ ਹੈੱਡ ਹੈ ਪ੍ਰਦੀਪ ਜੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਬਹੁਤ ਵਧੀਆ। ਮੈਂ ਫੋਨ ਵੀ ਕੀਤਾ ਉਹਨਾਂ ਨੂੰ, ਐਪਰੀਸ਼ੀਏਟ ਵੀ ਕੀਤਾ ਵੀ ਤੁਸੀਂ ਬਹੁਤ ਵਧੀਆ। ਵਾਕਈ ਵੀ ਉਹਨਾਂ ਦੀ ਜਿਹੜੇ ਮਿਹਨਤ ਸਦਕਾ ਬਹੁਤ ਸਾਰੇ ਮਰੀਜ਼ ਠੀਕ ਹੋ ਕੇ ਜਾ ਰਹੇ।
ਦੇਖੋ, ਅਸੀਂ ਕੈਂਸਰ ਉੱਤੇ ਤੇ ਸਪੈਸ਼ਲ ਫੋਕਸ ਹੈ ਸਾਡਾ। ਸਾਡਾ ਬਠਿੰਡਾ, ਫ਼ਰੀਦਕੋਟ, ਜਿੱਥੇ ਪ੍ਰਦੀਪ ਹੈ, ਸਾਡੇ ਉੱਥੇ ਪਰਵਿੰਦਰ ਸਿੰਧੂ ਹੈ, ਤੇ ਸਾਡਾ ਫਾਜ਼ਿਲਕਾ ਦਾ ਜਿਹੜਾ ਟਰਸ਼ਰੀ ਕੇਅਰ ਹੈ। ਸਾਰੇ ਬਾਬਾ ਫਰੀਦ ਯੂਨੀਵਰਸਿਟੀ ਦੇ ਤਿੰਨ ਸੈਂਟਰ ਹੈ। ਇਹ ਮਾਲਵਾ ਬੈਲਟ ਹੈ। ਤੁਸੀਂ ਸੁਣਿਆ ਪਹਿਲੇ ਕਿ ਇੱਥੋਂ ਟ੍ਰੇਨ ਜਾਂਦੀ ਸੀ, ਟ੍ਰੇਨ ਜਾਂਦੀ ਹੈ ਜਿਹਦੇ ਵਿੱਚ ਸਾਰੇ ਟ੍ਰੀਟਮੈਂਟ ਕਰਾਉਣ ਬੀਕਾਨੇਰ ਜਾਂਦੇ ਸੀ।
ਕੈਂਸਰ ਟ੍ਰੇਨ ਹੀ ਕਹਿੰਦੇ।
ਹੁਣ ਕਿਆ ਜਾ ਰਹੇ ਉਹ? ਉਹ ਨਹੀਂ ਜਾ ਰਹੇ। ਤੇ ਇਹ ਰਿਵਰਸਲ ਜਿਹੜਾ ਹੋਇਆ ਹੈ ਪਿਛਲੇ 2-4 ਸਾਲ ਵਿੱਚ, ਮੇਰੇ ਖਿਆਲ ਇਹ ਸਾਡੀ ਉਪਲਬਧੀ ਹੈ। ਅਸੀਂ ਹੁਣ ਸਾਰੀ ਜਿਹੜੀ ਟ੍ਰੀਟਮੈਂਟ ਹੈ, ਤੇ ਸਾਡੀ ਜਿਹੜੀ ਮਸ਼ੀਨਰੀ ਹੈ ਕੈਂਸਰ ਦੇ ਰਿਲੇਟਡ, ਉਹ ਮੇਰੇ ਖਿਆਲ ਪੂਰੇ ਪੰਜਾਬ ਵਿੱਚ ਨੰਬਰ 1 ਹੈ। ਜਿਹਨੂੰ ਬੋਲਦੇ ਡਿਜੀਟਲ ਮਸ਼ੀਨਾਂ ਤੇ ਐਨਾਲੋਗ। ਤੇ ਡਿਜੀਟਲ ਮਸ਼ੀਨਾਂ ਬਹੁਤ ਸੁਪੀਰੀਅਰ ਹੁੰਦੀਆਂ। ਕੁਝ ਮਸ਼ੀਨਾਂ ਇੱਥੇ ਜਿਹੜੇ PGI ਤੇ ਏਮਸ ਵਿੱਚ ਵੀ ਨਹੀਂ ਹੈ। ਤੇ ਇਹ ਬਾਬਾ ਫਰੀਦ ਯੂਨੀਵਰਸਿਟੀ, ਬਾਬਾ ਫਰੀਦ ਦਾ ਆਸ਼ੀਰਵਾਦ ਹੈ ਕਿ ਤੇ ਸਾਡੀ ਗਵਰਨਮੈਂਟ, ਭਗਵੰਤ ਮਾਨ ਜੀ ਤੇ ਸਾਡੇ ਡਾਕਟਰ ਬਲਵੀਰ ਜੀ, ਇਹਨਾਂ ਦਾ ਸਭ ਦਾ ਸਪੋਰਟ ਮਿਲਿਆ। ਪਿਛਲੇ 2 ਸਾਲ ਵਿੱਚ ਅਸੀਂ ਇਸ ਯੂਨੀਵਰਸਿਟੀ ਵਿੱਚ ਕਹੋ ਤੇ ਲੋਕਲ ਬੰਦੇ ਜਿਹੜੇ ਹੈ, ਜਿਨ੍ਹਾਂ ਨੂੰ ਸਮਝ ਨਹੀਂ ਹੈ, ਉਹ ਆਪਣੇ ਨੂੰ ਪੋਲੀਟੀਸ਼ੀਅਨ ਸਮਝਦੇ ਹੈ। ਉਹ ਬੋਲਦੇ ਹੈ, ਮਸ਼ੀਨਾਂ ਮਤ ਖਰੀਦੋ, ਬਿਲਡਿੰਗ ਮਤ ਬਣਾਓ, ਕਲਾਸਰੂਮ ਮਤ ਬਣਾਓ। ਜੋ ਵੀ ਕੰਮ ਹੁੰਦਾ, ਉਸ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਜਾਂ ਤਾਂ ਠੇਕਾ, ਇੱਕ ਹੁੰਦਾ ਟਰਨਓਵਰ, ਟਰਨਓਵਰ ਹੁੰਦਾ ਕਿ ਠੇਕਾ ਜਿਹੜਾ ਹੈ ਜੇ 50 ਲੱਖ ਦਾ ਹੈ, ਉਹ ਛੋਟੇ ਠੇਕੇਦਾਰਾਂ ਨੂੰ ਦਿੱਤਾ ਜਾਂਦਾ। ਜਿਹੜਾ ਹੋਏ ਕਿ 5 ਕਰੋੜ ਦਾ, ਉਹ ਵੱਡੇ ਠੇਕੇਦਾਰਾਂ ਨੂੰ ਦਿੱਤਾ ਜਾਂਦਾ। ਉਹਦੀ ਟਰਨਓਵਰ ਦੇਖਦੇ ਆ ਤੇ ਉਹਨਾਂ ਨੂੰ ਸਮਝ ਨਹੀਂ ਹੈ ਵਿਚਾਰੇ, ਉਹ ਥੋੜ੍ਹੇ, ਉਹਨਾਂ ਨੇ ਦੁਨੀਆ ਦੇਖੀ ਨਹੀਂ ਹੈ, ਪਰ ਆਪਣੇ ਆਪ ਨੂੰ ਪੋਲਿਟਿਕਸ ਵਿੱਚ ਤੇ ਸਮਝ ਵਿੱਚ ਬਹੁਤ ਉੱਚਾ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕੀ ਰੂਲ ਹੁੰਦੇ ਆ।
ਬਿਲਕੁਲ।
ਤੇ ਇੱਥੇ ਸੱਚਮੁੱਚ NGO movement ਦੀ ਜ਼ਰੂਰਤ ਹੈ। ਤੁਹਾਡੀ ਸੰਸਥਾ ਸਜਗ ਹੈ ਤੇ ਹਰ ਇਸ਼ੂ ਨੂੰ ਡਿਸਕਸ ਕਰਦੀ ਹੈ ਤੇ ਗਰਾਊਂਡ ਰਿਐਲਿਟੀ ਪਹਿਚਾਨ ਕੇ ਡਿਵੈਲਪਮੈਂਟ ਵਿੱਚ ਸੁਜੈਸ਼ਨਸ ਦਿੰਦੀ ਹੈ ਤੇ ਇੱਕ ਬਹੁਤ ਵੱਡੀ ਗੱਲ ਹੈ। ਇਹੀ ਰੋਲ ਹੁੰਦਾ ਹੈ ਕਿਸੇ ਵੀ NGO ਦਾ। ਤੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਸੋਚ ਰਹੇ ਹੋ ਆਵਾਮ ਵਾਸਤੇ, ਸਾਰੀ ਡਿਵੈਲਪਮੈਂਟ ਵਾਸਤੇ ਤੇ ਪ੍ਰੋਗਰੈਸ ਵਾਸਤੇ। ਇਸ ਤਰ੍ਹਾਂ ਦੀ ਸੰਸਥਾ ਸਾਰੀਆਂ ਮਿਲ ਕੇ ਮੇਰਾ ਖਿਆਲ ਹੈ ਕਿ ਫਰੀਦਕੋਟ ਪੂਰੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਨਹੀਂ, ਵਰਲਡ ਦੇ ਨਕਸ਼ੇ ਉੱਤੇ ਉੱਭਰ ਸਕਦਾ। ਤੁਹਾਨੂੰ ਬਹੁਤ ਬਹੁਤ ਵਧਾਈ। ਜਿਹੜਾ ਕੁਛ ਹੈ ਅੱਜ ਇਹ ਖਤਮ ਹੋ ਜਾਣਾ, ਜੇ ਅੱਛਾ ਚੱਲ ਰਿਹਾ ਉਹ ਵੀ ਖਤਮ ਹੋ ਜਾਣਾ। ਤੇ ਇਹ ਮੇਰਾ ਤਾਂ ਪ੍ਰਿੰਸੀਪਲ ਹੈ, this too shall pass.
ਇਹ ਸੰਸਥਾ ਮਜ਼ਬੂਤ।
ਇੱਕ ਜਿਹੜੇ ਸੀ ਆਪਾਂ ਨੌਜਵਾਨ ਭਰਤੀ ਕਰਦੇ ਸੀ ਨਾ 10 ਸਾਲ ਲਈ ਜਾਂ 4 ਸਾਲ ਲਈ, ਉਹਨਾਂ ਵਾਸਤੇ ਹਾਂਜੀ, ਅਗਨੀਵੀਰਾਂ ਦੀ ਸਕੀਮ।
ਕਿਸ ਵਾਸਤੇ? ਅਗਨੀਵੀਰ ਦੀ ਸਕੀਮ ਹੈ, ਸਾਡਾ ਐਗਰੀਮੈਂਟ ਹੋ ਗਿਆ ਆਰਮੀ ਨਾਲ।
ਹਾਂਜੀ। ਹਾਂਜੀ।
ਆਰਮ ਫੋਰਸ ਗਵਰਨਮੈਂਟ ਸਾਡੇ ਸਾਥ ਹੈ।
ਸਰ, ਇੱਕ ਗੱਲ ਹੈ ਜੀ, ਕਿਸੇ ਦਰਖਤ ਨੂੰ ਵੱਢਿਆ ਜਾਵੇ ਨਾ, ਛਾਂਗਿਆ ਜਾਵੇ ਉਹਨੂੰ, ਉਹਦੀਆਂ ਟਾਹਣੀਆਂ ਹੋਰ ਫੈਲਦੀਆਂ, ਉਹ ਹੋਰ ਜ਼ਿਆਦਾ ਸੰਘਣਾ ਹੁੰਦਾ।
ਤੇ ਚੱਲ ਰਿਹਾ।
ਠੀਕ ਨੇ? ਜਿੰਨਾ ਕਿਸੇ ਦਾ ਵਿਰੋਧ ਕੀਤਾ ਜਾਂਦਾ ਨਾ, ਓਨਾ ਹੀ ਵਿਕਾਸ ਹੁੰਦਾ ਹੈ।
ਓਨਾ ਵਿਕਾਸ।
ਵਿਰੋਧ ਦੇ ਵਿੱਚ ਹੀ ਵਿਕਾਸ ਹੈ।
ਵਿਰੋਧ ਦੇ ਬਿਨਾਂ ਤਾਂ, ਕ੍ਰਿਟਿਕਸ ਨਾ ਹੋਣ ਤਾਂ ਡਿਵੈਲਪਮੈਂਟ ਨਹੀਂ ਹੁੰਦੀ।
ਹਾਂਜੀ, ਬਿਲਕੁਲ।
ਜੇ ਤੁਹਾਡਾ ਵਿਰੋਧ ਕਰਨ ਵਾਲਾ ਕੋਈ ਨਹੀਂ ਹੈ ਤਾਂ ਤੁਸੀਂ ਅੱਛਾ ਕੰਮ ਨਹੀਂ ਕਰ ਸਕਦੇ।
ਬਿਲਕੁਲ।
ਮੇਰਾ ਤਾਂ ਇਹੀ ਮੰਨਣਾ ਹੈ ਕਿ ਵਿਰੋਧ ਹੁੰਦਾ ਰਹਿਣਾ ਚਾਹੀਦਾ ਹੈ, ਜਿਸ ਤੇ ਆਪਣੀ ਗਲਤੀਆਂ ਵੀ ਪਤਾ ਚੱਲ ਜਾਂਦੀਆਂ।
ਇੱਕ ਸਰ ਇਹ ਹੁੰਦਾ ਨਾ ਵੀ ਆਪਾਂ ਕਿਸੇ ਦਾ ਕੁਝ ਵਿਗਾੜਿਆ ਨਹੀਂ।
ਵਨ ਟੂ ਵਨ ਇੰਟਰੈਕਸ਼ਨ ਨਹੀਂ ਹੈ।
ਬਿਲਕੁਲ ਹੀ।
ਸਾਡਾ ਕਿਸੇ ਦਾ ਵਿਗਾੜਿਆ ਜਾਂ ਅੱਛਾ ਕੀਤਾ, ਅਸੀਂ ਇੰਡੀਵਿਜੂਅਲ ਲੈਵਲ ਤੇ ਨਹੀਂ ਥਿੰਕਿੰਗ ਕਰਦੇ।
ਹਾਂਜੀ।
ਅਸੀਂ ਹੈ ਕਿ ਅਸੀਂ ਯੂਨੀਵਰਸਿਟੀ ਨੂੰ, ਇਸ ਫ਼ਰੀਦਕੋਟ ਨੂੰ ਤੇ ਐਜੂਕੇਸ਼ਨ ਸਿਸਟਮ ਜਿਹੜਾ ਇੰਡੀਆ ਔਰ ਸਾਰੇ ਲੈਵਲ ਤੇ ਕਿਆ ਦੇ ਸਕਦੇ ਆ।
ਹਾਂਜੀ।
ਇੰਡੀਵਿਜੂਅਲ ਪਰਸੈਪਸ਼ਨਸ ਅਲੱਗ-ਅਲੱਗ ਹੁੰਦੀਆਂ।
ਹਾਂਜੀ।
ਕੋਈ ਸੋਚਦਾ ਕਿ ਅੱਛਾ ਹੋ ਰਿਹਾ, ਕੋਈ ਸੋਚਦਾ ਨਹੀਂ ਹੋ ਰਿਹਾ, ਤੇ ਉਸ ਡਿਸਕਸ਼ਨ ਵਿੱਚ ਅਸੀਂ ਵੀ ਹੋਰ ਸਮਝਦਾਰ ਹੋ ਜਾਂਦੇ ਹਾਂ, ਆਪਣੀ ਗਲਤੀਆਂ ਠੀਕ ਕਰ ਸਕਦੇ ਹਾਂ, ਉਹ ਵੀ ਜ਼ਰੂਰੀ ਹੁੰਦਾ।
ਹਾਂਜੀ, ਜਿਹਨੇ ਚੰਗਾ ਕਰਨਾ ਸਰ, ਉਹ ਚੰਗਾ ਹੀ ਕਰਦਾ ਰਹੂ।
ਅਸੀਂ ਸਾਈਨ ਕਰਨ ਵਾਲੇ ਹਾਂ ਤੇ ਅਗਨੀਵੀਰ ਸਾਰੇ ਇੱਥੇ ਸਕਿੱਲ ਟ੍ਰੇਨਡ ਹੋਣਗੇ। ਸਾਰਾ ਉਹਦਾ ਐਗਰੀਮੈਂਟ ਹੋ ਚੁੱਕਾ ਹੈ ਤੇ ਟ੍ਰੇਨਿੰਗ ਕਿਸੇ ਵੀ ਵੇਲੇ ਸ਼ੁਰੂ ਹੋ ਸਕਦੀ ਹੈ।
ਇੱਕ ਸਰ ਆਪਣੇ ਇੱਥੇ ਚਲਾਏ ਜਾ ਰਹੇ ਹਨ।
ਹਾਂ, ਤੇ ਸਾਡੇ ਗਰੁੱਪ ਬਣੇ, ਗਵਰਨਰ ਸਾਹਿਬ ਨੇ ਸਾਡੀ ਵਾਈਸ ਚਾਂਸਲਰ ਦੀ ਪੂਰੀ ਟੀਮ ਬਣਾਈ ਹੈ ਤੇ ਪੰਜ ਪੰਜ ਵਾਈਸ ਚਾਂਸਲਰ ਦਾ ਗਰੁੱਪ ਬਣਾਇਆ, ਪੰਜ ਤੋਂ ਸੱਤ, ਤੇ ਸਾਰੇ ਇੱਕ ਦੂਜੇ ਦੀ ਯੂਨੀਵਰਸਿਟੀ ਵਿਜ਼ਿਟ ਕਰ ਰਹੇ ਹੈ ਤੇ ਕੰਬਾਈਨਡ ਕੋਰਸਿਸ ਵੀ ਅਸੀਂ ਸ਼ੁਰੂ ਕਰ ਰਹੇ ਹਾਂ। ਤੇ ਜਿਵੇਂ ਐਗਰੀਕਲਚਰ ਤੇ ਮੈਡੀਕਲ ਦੇ ਹੋ ਗਏ, ਮੈਡੀਕਲ ਤੇ ਟੈਕਨੋਲੋਜੀ ਦੇ ਹੋ ਗਏ, ਮੈਡੀਕਲ ਤੇ ਲੀਗਲ ਦੇ ਹੋ ਗਏ, ਤੇ ਇਸ ਤਰ੍ਹਾਂ ਅਲੱਗ-ਅਲੱਗ ਯੂਨੀਵਰਸਿਟੀਜ਼ ਜਿੱਥੇ ਜੋ ਸਪੈਸ਼ਲਿਟੀ ਹੈ, ਉਹ ਕੋਰਸ ਚੱਲ ਰਿਹਾ ਹੈ। ਤੇ ਸਾਡਾ ਜਿਹੜਾ ਇਕਵਿਪਮੈਂਟ ਹੈ, ਪਹਿਲੇ ਹਰ ਯੂਨੀਵਰਸਿਟੀ ਆਪਣਾ ਇਕਵਿਪਮੈਂਟ ਕਰੋੜਾਂ ਰੁਪਏ ਦਾ ਖਰੀਦਦੀ ਸੀ ਰਿਸਰਚ ਵਾਸਤੇ। ਹੁਣ ਇਹ ਡਿਸਾਈਡ ਹੋਇਆ ਹੈ ਕਿ ਇੱਕ ਯੂਨੀਵਰਸਿਟੀ ਖਰੀਦੇਗੀ, ਜੇ ਦੂਜੀ ਯੂਨੀਵਰਸਿਟੀ ਨੂੰ ਚਾਹੀਦਾ ਤਾਂ ਉਹ ਖਰੀਦਣਗੇ ਨਹੀਂ, ਉਸੀ ਨੂੰ ਯੂਜ਼ ਕਰਨਗੇ। ਤੇ ਪੂਲਿੰਗ ਆਫ ਇਕਵਿਪਮੈਂਟ, ਜਿਹੜਾ ਮਲਟੀ ਕਰੋੜ ਇਕਵਿਪਮੈਂਟ ਹੈ, ਉਹਦਾ ਯੂਟਿਲਾਈਜੇਸ਼ਨ ਹੋਏਗਾ। Courses dual degree, integrated degree, 2 ਸਾਲ ਇੱਥੇ, 2 ਸਾਲ ਕਿਸੇ ਹੋਰ ਯੂਨੀਵਰਸਿਟੀ ਵਿੱਚ, ਇਹ ਸਾਰੀ ਚੀਜ਼ਾਂ ਸ਼ੁਰੂ ਹੋ ਰਹੀਆਂ ਤੇ ਇੰਟਰਨੈਸ਼ਨਲ ਵੀ ਸਾਡੀ ਕੋਲੈਬੋਰੇਸ਼ਨ ਸ਼ੁਰੂ ਹੋ ਰਹੀ ਹੈ।
ਇੱਕ ਨਾ ਸਰ, ਤੁਸੀਂ ਬਹੁਤ ਵਧੀਆ ਦੁਬਾਰਾ ਤੁਸੀਂ ਪੈਰਾ ਸਿਰ ਕੀਤਾ। ਉਹ ਪਹਿਲਾਂ ਪੰਜਾਬ ਗੌਰਮੈਂਟ ਨੇ ਚਲਾਇਆ ਸੀ ਉਹ, ਪਰ ਚੱਲਿਆ ਪਰ ਥੋੜ੍ਹਾ ਚਿਰ, ਉਹਦੇ ਵਿੱਚ ਘਪਲਾ ਕੁਛ ਕਾਫੀ ਹੋ ਗਿਆ ਸੀਗਾ।
ਘਪਲੇ ਦਾ ਤਾਂ ਨਹੀਂ ਪਤਾ, ਪਰ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਨੇ ਬੜੀ ਕੋਸ਼ਿਸ਼ ਕੀਤੀ ਹੈ ਚਾਰੋਂ ਤਰਫ ਇਹ ਕਰਨੇ ਦੀ। ਉਹਦੇ ਬਾਅਦ ਉਹਨਾਂ ਨੇ ਸਾਨੂੰ ਕੰਟੈਕਟ ਕੀਤਾ। ਮੇਰਾ ਐਗਰੀਮੈਂਟ ਅਮਨ ਅਰੋੜਾ ਜੀ ਨਾਲ ਹੋ ਗਿਆ ਡਾਇਰੈਕਟ। ਤੇ ਉਹਦੇ ਬਾਅਦ ਉਹਨਾਂ ਨੇ ਜਿਹੜੇ ਹੈਲਥ ਦੇ ਸਕਿੱਲ ਹੈ ਸਾਰੇ, ਉਹ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਅਸੀਂ ਕਰੀਏ ਸ਼ੁਰੂ, ਕਿਉਂਕਿ ਕੋਈ ਹੋ ਨਹੀਂ ਪਾ ਰਿਹਾ ਸੀ। 8-10 ਸਾਲ ਤੇ ਬਿਲਡਿੰਗ ਵੀ ਬਿਨਾਂ ਯੂਜ਼ ਤੇ ਪਈ ਹੋਈ ਸੀ। ਉਹ ਸਾਰੀ ਰੈਨੋਵੇਟ ਕਰ ਦਿੱਤੀ ਹੈ, ਉਹਦੇ ਹੋਸਟਲਸ ਰੈਨੋਵੇਟ ਕਰ ਦਿੱਤੇ ਹੈ, ਉਹ ਰਹਿਣ ਲਾਇਕ ਉੱਥੇ ਰਹਿਣ ਵੀ ਸ਼ੁਰੂ ਕਰ ਦਿੱਤਾ ਹੈ। ਤੇ ਸਾਡੇ ਜਿਹੜੇ ਸਕਿੱਲ ਦੇ 600 ਬੰਦੇ ਟ੍ਰੇਨਡ ਹੋਏ ਪਿਛਲੇ 3-4 ਮਹੀਨੇ 'ਚ, ਉਹਨਾਂ ਵਿੱਚੋਂ 200 ਨੂੰ ਜੌਬ ਵੀ ਮਿਲ ਗਈ ਹੈ। ਤੇ ਜਿਹੜੀ ਸਾਡੀ ਜੌਬ ਓਰੀਐਂਟਡ ਸਕਿੱਲ ਟ੍ਰੇਨਿੰਗ ਹੈ, ਇਹਦੇ ਨਾਲ ਇੰਪ੍ਰੈਸ ਹੋ ਕੇ ਵੈਸਟਰਨ ਕਮਾਂਡ ਪੂਰੀ ਉਹਨੇ ਐਗਰੀਮੈਂਟ ਕਰ ਲਿੱਤਾ ਸਾਡੀ ਯੂਨੀਵਰਸਿਟੀ ਨਾਲ। ਤੇ ਉਹਦੇ ਆਰਮੀ ਦੇ ਬਾਅਦ ਹੁਣ ਏਅਰ ਫੋਰਸ ਵੀ ਆ ਗਈ ਹੈ, ਉਹ ਵੀ ਸਾਡੇ ਨਾਲ ਐਗਰੀਮੈਂਟ ਕਰਨ ਜਾ ਰਹੀ ਹੈ। ਤੇ ਉਹ ਵੀ ਤੁਹਾਨੂੰ ਨਿਊਜ਼ ਮਿਲ ਜਾਏਗੀ 8-10 ਦਿਨ ਵਿੱਚ ਕਿ ਆਰਮੀ ਨਾਲ ਵੀ ਹੋ ਗਿਆ। ਤੇ ਜਿਹੜਾ ਪਹਿਲਾ ਬੈਚ ਨਿਕਲ ਰਿਹਾ ਇੰਡੀਆ ਵਿੱਚ, ਸਕਿੱਲ ਇਹਦਾ ਅਗਨੀਵੀਰ ਦਾ। ਉਹਨਾਂ ਦੀ ਇੱਕ ਕੁਐਸਚਨ ਸੀ, ਇਹ ਕਰਨਗੇ ਕੀ ਬਾਹਰ ਆ ਕੇ? ਆਰਮੀ ਵਿੱਚ ਜਿਹੜੇ ਐਬਜ਼ੌਰਬ ਹੋ ਜਾਣਗੇ ਉਹ ਤਾਂ ਠੀਕ ਹੈ, ਜਿਹੜੇ ਨਹੀਂ ਹੋਣਗੇ ਉਹ ਤਾਂ ਰਿਜ਼ਰਵ ਫੋਰਸ ਹੈ।
ਹਾਂਜੀ।
ਤੇ ਉਹਨੂੰ ਸਕਿਲਿੰਗ ਜਿਹੜਾ ਵੀ ਉਹਨਾਂ ਦਾ ਇੰਟਰਸਟ ਹੈ ਤੇ ਅਸੀਂ ਸਕਿਲਿੰਗ ਕਰਾਉਣ ਸ਼ੁਰੂ ਕਰ ਰਹੇ ਹਾਂ। ਔਰ ਜਿਹੜਾ ਸਾਡਾ ਜਿਹੜੇ ਵੀ ਬੰਦੇ ਇੱਥੇ ਕਰਨਗੇ ਉਹ ਹੈਲਥ ਦੀ ਹੈ ਪ੍ਰਾਇਮਰੀ। ਹੁਣ ਸਾਨੂੰ ਰਿਕੁਐਸਟ ਆਰਮੀ ਤੇ ਵੀ ਆਈ ਹੈ ਤੇ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਅਮਨ ਅਰੋੜਾ ਜੀ ਦੇ ਡਿਪਾਰਟਮੈਂਟ 'ਚ ਕਿ ਤੁਸੀਂ ਨੋਨ ਹੈਲਥ ਵੀ ਕਰੋ, ਤੇ ਅਸੀਂ ਆਪਣੀ ਸਪੇਸ, ਆਪਣਾ ਹੋਸਟਲ, ਆਪਣੀ ਫੈਸਿਲਿਟੀਜ਼ ਦੇਣ ਨੂੰ ਤਿਆਰ ਹੈ। ਸਾਡੀ ਹੈਲਥ ਯੂਨੀਵਰਸਿਟੀ ਹੈ, ਅਸੀਂ ਬੋਲਿਆ ਵੀ ਜੇ ਉਹ ਸਾਨੂੰ ਟ੍ਰੇਨਰ ਦਿੰਦੇ ਹੈ ਤੇ ਇਸ ਪੂਰੀ ਸਪੇਸ ਦਾ, ਹੋਸਟਲਸ ਦਾ ਮਲਟੀਪਲ ਯੂਜ਼ ਹੋ ਸਕਦਾ ਹੈ, ਪੰਜਾਬ ਸੂਬੇ ਨੂੰ ਕੁਝ ਉਹਦਾ ਫਾਇਦਾ ਹੋ ਸਕਦਾ, ਤਾਂ ਅਸੀਂ ਓਪਨ ਕਰ ਦਿੱਤਾ ਕਿ ਅਸੀਂ ਓਪਨ ਹੈ ਉਸ ਵਾਸਤੇ ਵੀ ਤੇ ਕਰਦੇ। ਤੇ ਇਹ ਹੋਣ ਦੇ ਬਾਅਦ ਸਾਡਾ ਹੋਰ ਵੀ ਸਕਿੱਲ ਦੇ ਬੜੇ, ਸਿਰਫ ਫਰੀਦਕੋਟ ਨਹੀਂ, ਪਟਿਆਲਾ, ਅੰਮ੍ਰਿਤਸਰ, ਧੂਰੀ ਤੇ ਬਠਿੰਡਾ, ਇਹ ਪਾਈਪਲਾਈਨ 'ਚ ਹੈ ਤੇ ਅਗਲੇ 3 ਮਹੀਨੇ ਵਿੱਚ ਸਾਡੀ ਕੋਸ਼ਿਸ਼ ਹੈ ਸਾਰੇ ਸਕਿੱਲ ਸੈਂਟਰ ਚੱਲਣ ਲੱਗ ਪਏ। ਇਸ ਵੇਲੇ ਸਾਰੇ ਸਕਿੱਲ ਸੈਂਟਰ ਜਿਹੜੇ ਨੇ ਉਹ ਠੱਪ ਪਏ ਹੋਏ, ਉਹਨਾਂ ਨੂੰ ਰਿਵਾਈਵ ਕਰਨਾ ਬਹੁਤ ਜ਼ਰੂਰੀ ਹੈ। ਜੇ ਅਸੀਂ ਨੈਸ਼ਨਲ ਜਿਹੜੀ ਲਾਈਨ ਚੱਲ ਰਹੀ ਹੈ ਸਕਿਲਿੰਗ ਦੀ, ਤੇ ਸਾਡਾ ਮਿਸ਼ਨ ਚੱਲ ਰਿਹਾ ਨਿਊ ਐਜੂਕੇਸ਼ਨ ਪਾਲਿਸੀ ਦੇ ਅੰਦਰ ਸਕਿਲਿੰਗ, ਸਕਿਲਡ ਐਜੂਕੇਸ਼ਨ, ਉਸ ਵਾਸਤੇ ਬਹੁਤ ਜ਼ਰੂਰੀ ਹੈ।